ਨਹੀਂ, ਤੁਸੀਂ ਸਹੀ ਕਰਦੇ ਹੋ, ਕੰਧਾਂ ਟੱਪ ਕੇ ਪੜੇ ਹੋਗੇ।
ਸਰ, ਜਦੋਂ ਅਸੀਂ ਵਾਪਸ ਆ ਰਹੇ ਹਾਂ, ਮੇਰੀ ਗੱਲ ਸੁਣੋ, ਮੇਰੀ ਗੱਲ, ਅਸੀਂ ਆਪਣੇ, ਮੇਰੀ ਗੱਲ ਸੁਣੋ, ਅਸੀਂ ਵਾਪਸ ਆ ਰਹੇ ਹਾਂ।
ਨਹੀਂ ਸਰ, ਬਸ ਤੁਸੀਂ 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 ਸਾਡੇ ਆਗੂ ਦੇ ਕੰਧਾਂ ਟੱਪ ਕੇ ਪੜੇ। ਗੱਡੀਆਂ ਦੇ ਗਿਆ ਲਈ ਜਾਣਾ ਸਹੀ ਹੈ, ਤੁਹਾਡਾ ਸਹੀ ਹੈ, ਤੁਹਾਡਾ ਸਾਡੇ ਹੱਕ ਮਾਰਨਾ ਸਹੀ ਹੈ।
ਸਹੀ ਸਹੀ ਹੈ।
ਤੁਹਾਡਾ ਕਰਦਾ ਰਾਜਾ, ਲੋਕਾਂ ਦਾ ਰਾਜਾ, ਲੋਕਾਂ ਦਾ ਰਾਜਾ, ਲੋਕਾਂ ਦਾ ਰਾਜਾ ਸੀ।
ਪੁਲਿਸ ਮੁਲਾਜ਼ਮ ਲਗਾਤਾਰ ਗੱਡੀ ਟਰਾਲੀ ਲਾਈ ਹੋਈ ਆ ਕਰ ਰਹੇ ਆ।
ਸਰ, ਅਸੀਂ ਆਪਦਾ ਕਰਨ ਕਰ ਨਹੀਂ ਦਿੰਦੇ ਇਹਨੂੰ। ਤੁਸੀਂ ਵੀ ਫਿਰ ਤੁਸੀਂ ਉਹ ਘਰਾਂ 'ਚ ਵੜਦੇ ਹੋ, ਜਾਇਜ਼ ਜਾਇਜ਼ ਆ ਕਾਹਦੀ ਦਾ
ਘਰਾਂ ਦੀ ਗੋੜ ਗੋੜ ਚੱਕੀ ਜਾਂਦੇ ਹੋ।
ਜੋ ਚਾਰ ਤੁਸੀਂ ਕਾਹਦੀ ਦਾ ਤੇ ਪਿੰਡ 'ਚ ਕੰਧਾਂ ਟੱਪ ਕੇ ਵੜਦੇ ਹੋ ਘਰਾਂ 'ਚ ਲੋਕਾਂ ਦੇ। ਸਾਡੀ ਪੈਸੇ ਸਾਡੀ ਦੀ ਤੁਸੀਂ ਡਾਂਗਾ ਭਰਾਉਣੇ ਹੋ।
ਆਉਂਦੇ ਆਉਂਦੇ ਪ੍ਰਧਾਨ ਸਾਡੇ।
ਹੁਣ ਕਹ ਝੰਡਾ ਚੱਕ ਲਿਆ ਉਧਰੋਂ।
ਉਹ ਯਾਰ, ਇਸ ਇਸ ਤਰ੍ਹਾਂ ਨਹੀਂ ਹੁੰਦਾ, ਕਿਸੇ ਨੂੰ ਕੋਈ ਫੜਨਾ ਨਹੀਂ ਹੋਰ ਨਹੀਂ।
ਕਾਕੇ, ਮੇਰੀ ਗੱਲ ਸੁਣੋ, ਐਸਐਸਪੀ ਸਾਹਿਬ ਇੱਥੇ ਆਏ ਆ, ਟਰਾਲੀ ਪਾਸੇ ਕਰਨਾ, ਉਸ
ਹਾਂ।
ਨਹੀਂ, ਉਧਰ ਦੀ ਲੰਘ ਜਾਓ ਕਿ ਸਾਨੂੰ ਕੋਈ
ਆਪਣਾ ਕੰਮ ਕਰਨ ਆਏ ਆ। ਤੁਸੀਂ ਡਿਸਾਈਡ ਨਹੀਂ ਕਰ ਰੋਕੋਗੇ ਨਹੀਂ, ਫਿਰ ਅਸੀਂ ਫੋਰਸ ਹੋਰ ਬੁਲਾ ਲਾਂਗੇ, ਕੋਈ ਫਾਇਦਾ ਨਹੀਂ ਹੈ।
ਸਾਡਾ ਕੰਮ ਦਾ ਉਹ ਹੈਗਾ।
ਇਸ ਤਰ੍ਹਾਂ ਨਹੀਂ ਚੰਗਾ ਲੱਗਦਾ, ਜੇ ਤੁਹਾਨੂੰ ਕੋਈ ਫੜਨਾ ਹੋਵੇ ਨਾ ਫੇਰ ਹੋਵੇ।
ਅਸੀਂ ਕਿਸੇ ਨਾਲ ਆਪਣੀ ਡਿਊਟੀ ਕਰਨ ਆਏ ਆ, ਲੜਨ ਨਹੀਂ ਆਏ ਕਿਸੇ ਨਾਲ।
ਕੋਈ ਨਹੀਂ, ਕੋਈ ਨਹੀਂ, ਫਿਰ ਕਿਉਂਕਿ ਆਪਣੇ ਰਸਤੇ ਕਿੱਧਰ ਜਾਣਾ ਜੀ ਤੁਸੀਂ ਪਹਿਲਾਂ ਦੱਸੋ।
ਅਸੀਂ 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 ਆਪਣੇ ਕੰਮ ਕਰਨ ਆਏ ਆ, ਅਸੀਂ ਕਿਸੇ ਨਾਲ ਲੜਨ ਨਹੀਂ ਆਏ, ਅਸੀਂ ਆਪਣੀ ਡਿਊਟੀ ਕਰਨ ਆਏ ਆ।
ਦੋ ਮਿੰਟ ਕਰ ਦਿਓ। ਠੀਕ ਹੈ ਜੀ।
ਕਿਰਪਾ ਕਰਕੇ ਆਪਣੇ ਬੰਦੇ ਨੂੰ ਟਰਾਲੀ ਪਾਸੇ ਕਰ ਲਓ, ਚੰਗਾ ਨਹੀਂ ਹੈਗਾ।
ਕੋਈ ਕੋਈ ਨਹੀਂ, ਸਾਡਾ ਪ੍ਰਧਾਨ ਆਉਂਦਾ ਜੀ, ਦੋ ਮਿੰਟ
ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ, ਐਵੇਂ ਇਹ ਇਹ ਚੰਗੀ ਗੱਲ ਚੰਗੀ ਨਹੀਂ ਹੈਗੀ।
ਠਹਿਰੋ। ਜਿਵੇਂ ਹੋਊਗਾ।
ਐਸਐਸਪੀ ਸਾਹਿਬ ਖੜੇ ਆ ਗੱਡੀ 'ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡੀ ਵੀ ਮਜਬੂਰੀ ਆ, ਸਾਡੀ ਵੀ ਮਜਬੂਰੀ ਆ ਜੀ।
ਐਸ ਐਸਪੀ ਸਾਹਿਬ, ਤੁਸੀਂ ਇੱਥੇ ਪਹੁੰਚੋ, ਕਿਵੇਂ ਦੇਖਦੇ ਹੋ ਜਿਹੜੇ ਸਾਨੂੰ?
ਆ ਅਸੀਂ ਆਪਣੇ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਦੇ ਵਿੱਚ ਆਏ ਹਾਂ, ਕਿਉਂਕਿ ਇੱਥੇ ਅ, ਸਾਡਾ ਨਾਕਾ ਲੱਗਿਆ ਹੋਇਆ, ਇਸ ਸਿਚੁਏਸ਼ਨ ਨੂੰ ਦੇਖਣ ਵਾਸਤੇ ਆਏ ਹਾਂ। ਬਟ ਇਹ ਡੈਲੀਬਰੇਟਲੀ ਜਾਣ ਕੇ ਇਹਨਾਂ ਨੇ ਟਰਾਲੀ ਜਿਹੜੀ ਅੱਗੇ ਲਗਾਈ, ਅਸੀਂ ਉਹਨੂੰ ਅ, ਦੇਖ ਦੇਖਦੇ ਹਾਂ ਗੱਲ ਕਰਕੇ। ਠੀਕ।
ਜਿਹੜੇ ਹਿਸਾਬ ਨਾਲ ਤੁਹਾਡਾ ਰਾਹ ਰੋਕਿਆ ਗਿਆ ਕਿਸਾਨਾਂ ਵੱਲੋਂ, ਕਿਵੇਂ ਦੇਖਦੇ ਹੋ?
ਆ ਕੋਈ ਨਹੀਂ, ਇਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਸਮਝਾਉਣੇ ਆ ਵੀ ਇਹ ਚੰਗੀ ਗੱਲ ਨਹੀਂ ਹੈਗੀ। ਆ ਸਾਨੂੰ ਆਪਣਾ ਕੰਮ, ਤੁਸੀਂ ਆਪਣੀ ਡਿਊਟੀ ਕਰਨ ਆਏ, ਸਾਨੂੰ ਡਿਊਟੀ ਕਰਨ ਦਿੱਤੀ ਜਾਵੇ।
ਇਹ ਸਰ ਕਿਹੜੇ ਸਬੰਧ ਦੇ ਵਿੱਚ
ਸਾਡਾ ਕਿਸੇ ਨਾਲ ਕੋਈ ਅਸੀਂ ਅ, ਜਿਹੜੀ ਹੈਗੀ ਸਾਡਾ ਨਾਕਾ ਪੁਆਇੰਟ ਜੇਠੂਕੇ ਲੱਗਿਆ ਹੋਇਆ ਤੇ ਅਸੀਂ ਜਿਹੜੇ ਹੈਗੇ ਏਰੀਆ ਦੇ ਵਿੱਚ ਜਿਹੜੀ ਅ, ਸਾਡੀ ਟੀਮਾਂ ਲਗਾਈਆਂ ਹੋਈਆਂ ਨੇ, ਅਸੀਂ ਅ, ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਵੀ ਜਿਹੜੇ ਪੁਲਿਸ ਨੂੰ ਆਪਣੀ ਡਿਊਟੀ ਕਰਨ ਦਿੱਤੀ ਜਾਵੇ, ਡਿਊਟੀ ਦੇ ਵਿੱਚ ਜਿਹੜਾ ਹੈਗਾ ਕੋਈ ਵਿਘਨ ਨਾ ਪਾਇਆ ਜਾਵੇ।
ਵੀ ਤੁਹਾਨੂੰ ਕੋਈ ਜਾਣਕਾਰੀ ਮਿਲੀ ਸੀ ਵੀ ਪਿੰਡ ਦੇ ਵਿੱਚ ਲਾਅ ਐਂਡ ਆਰਡਰ ਖਰਾਬ?
ਨਹੀਂ, ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਹਾਂ। It's Bathinda district ਦੀ ਹੱਦ ਵਿੱਚ ਹੈਗਾ। ਅਸੀਂ ਇਹਨੂੰ ਇਹ ਕੋਈ ਬੰਦਾ ਡਿਸਾਈਡ ਥੋੜੀ ਕਰੂਗਾ ਵੀ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ।
ਹੂੰ।
ਅਸੀਂ ਤਾਂ ਆਪਣੇ ਰੋਡ ਦੇ ਉੱਪਰ ਜਾ ਰਹੇ ਹਾਂ, ਮੇਨ ਰੋਡ ਹੈ, ਇਹ ਪਬਲਿਕ ਰਸਤਾ ਹੈਗਾ ਤੇ ਪਬਲਿਕ ਨੂੰ ਵੈਸੇ ਹੀ ਕੋਈ ਨਹੀਂ ਰੋਕ ਸਕਦਾ।
ਜੀ।
ਹਾਂਜੀ।
ਹੈ। ਜੇ ਇੱਥੇ ਕੋਈ ਹਰਕਤ ਕਰਦਾ ਹੈ ਬੰਦਾ ਤਾਂ
ਨਹੀਂ, ਅਸੀਂ ਤਾਂ ਕਿਸੇ ਨਾਲ ਲੜਨ ਹੀ ਨਹੀਂ ਆਏ ਜਨਾਬ, ਅਸੀਂ ਡਿਊਟੀ ਤਾਂ ਕਰਨੀ ਹੁਣ ਆਪਣੀ।
ਨਹੀਂ ਸਰ, ਤੁਹਾਡੀ ਡਿਊਟੀ ਤੁਹਾਡੀ ਅਸੀਂ ਮੰਨ ਲਿਆ, ਤੁਹਾਡਾ ਨਾਕਾ ਜੇਠੂ ਕੇ ਹੈਗਾ, ਤੁਸੀਂ ਜੇ- ਜੇਠੂ ਕੇ ਜਾ ਕੇ ਨਾਕਾ ਲਾਓ, ਅਸੀਂ ਉੱਥੇ ਆਵਾਂਗੇ, ਰੋਕ ਲਿਓ ਜੀ, ਸਦਕੇ ਰੋਕੋ। ਅਸੀਂ ਤੁਹਾਡੇ ਨਾਲ ਨਹੀਂ ਸਰ, ਥਾਂ ਥਾਂ ਰੋਕੀ ਜਾਂਦੇ, ਉਧਰ ਘੜੇਲੀ ਨਾਕੇ ਲਾ ਛੱਡਿਆ ਜੀ, ਉਧਰੋਂ ਜੇਠੂ ਕੇ ਲਾ ਛੱਡਿਆ।
ਅਸੀਂ ਤੈਨੂੰ ਰੋਕਣ ਨਹੀਂ ਆਏ, ਅਸੀਂ ਤੈਨੂੰ ਰੋਕਣ ਨਹੀਂ ਆਏ ਜਨਾਬ।
ਅਸੀਂ ਪਿੰਡ ਦੇ ਵਿੱਚ ਕਿਵੇਂ ਅਹ, ਬਾਹਰ ਨਹੀਂ ਜਾ ਸਕਣਾ? ਕੋਈ ਜ਼ਰੂਰੀ ਨਹੀਂਗਾ ਹੈਗਾ ਵੀ ਅਸੀਂ ਧਰਨੇ 'ਚ ਹੀ ਜਾਣਾ ਹੈ, ਆਮ ਲੋਕਾਂ ਨੇ ਵੀ ਬਾਹਰ ਜਾਣਾ ਜੀ।
ਜਨਾਬ, ਅਸੀਂ ਕਿਸੇ ਲੜਨ ਨਹੀਂ ਆਏ, ਅਸੀਂ ਕਿਸੇ ਨਾਲ ਅਸੀਂ ਆਪਣਾ ਕੰਮ ਅਸੀਂ ਆਪਣਾ ਅਸੀਂ ਆਪਣਾ ਕੰਮ ਕਰ
ਨਹੀਂ ਅਸੀਂ
ਇਹ ਚੂਹੇ ਨੂੰ ਜਿਹੜੀ ਕੜਕੀ
ਰਹੇ ਹਾਂ।
ਤੁਹਾਡੀ ਗੱਲ ਨਾਲ ਅਸੀਂ
ਅਸੀਂ ਦੇਖੋ, ਅਸੀਂ ਕਿਸੇ ਨੂੰ ਅਰੈਸਟ
ਲੱਗੀ ਨਾ, ਉਹਦੇ ਵਿੱਚ ਮੁਰਗੇ ਨੇ ਵੀ ਫਸਣਾ ਤੇ ਬੱਕਰੇ ਨੇ ਵੀ ਫਸਣਾ।
ਹੋਰ ਲੋਕਾਂ ਨੂੰ
ਭੁਲੇਖੇ 'ਚ ਨਾ ਰਹਿ ਜਾਓ ਕਿਤੇ।
ਪਰ ਪਰ ਆ ਰਹੇ ਹੋ ਤੁਸੀਂ,
ਲੋਕਾਂ ਸਾਹਮਣੇ ਆ ਰਹੇ ਹੋ ਇੰਨੀਆਂ ਇੰਨੀਆਂ ਗੱਡੀਆਂ ਇੱਥੇ ਘੇਰ ਲਓ। ਜਿਹੜੀ ਕੜਕੀ ਲੱਗੀ ਚੂਹੇ ਨੂੰ ਨਹੀਂ ਲੱਗੀ।
ਇੱਥੇ ਘੇਰ ਲਓ, ਸਾਰਿਆਂ ਨੂੰ ਘੇਰ ਲਓ।
ਲੋਕਾਂ ਤੇ ਪ੍ਰੈਸ਼ਰ ਬਣਾ ਰਹੇ ਹੋ ਤੁਸੀਂ ਵੀ ਪ੍ਰੈਸ਼ਰ ਦਾ ਹਜੇ ਕਾਸਾ
ਕੀ ਕਰਦਾ ਤੂੰ? ਤੈਨੂੰ ਕੀ ਕਿਹਾ ਕਿਸੇ ਫਿਰ ਫਿਰ ਪ੍ਰੈਸ਼ਰ ਕਾਹਦਾ?
ਮੈਨੂੰ ਇਹ ਜਿੰਨਾ ਪ੍ਰੈਸ਼ਰ ਬਣਾਉਂਗਾ ਉਹਨਾਂ, ਜਿੰਨਾ ਸਪਰਿੰਗ ਨੱਪਾਂਗਾ, ਉਹਨਾਂ ਵੱਧ ਭੜਕੂਗਾ। ਇਹ ਭੁਲੇਖੇ 'ਚ ਨਾ ਰਹਿ ਜਾਓ ਐਸਐਸਪੀ ਸਾਹਿਬ, ਭੁਲੇਖੇ 'ਚ ਨਾ ਰਹਿ ਜਾਓ। ਸਪਰਿੰਗ ਨੂੰ ਜਿੰਨਾ ਨੱਪੋਗੇ ਨਾ, ਉਹਨਾਂ ਵੱਧ ਭੜਕੂਗਾ।
ਮੇਰੇ ਮੈਂ ਦੇਖੋ ਆਪਣਾ ਕੰਮ ਕਰਨਾ ਆਇਆ।
ਤੁਸੀਂ ਪਿੰਡ 'ਚ ਆ ਕੇ ਘੇਰ ਦਿਓ ਆਪਦਾ।
ਮੇਰੇ ਨਾਲ ਕਿਵੇਂ ਕਿਵੇਂ ਦੱਸੋ, ਇੱਕ ਇੱਕ ਮਿੰਟ,
ਤੁਸੀਂ
ਉਹ ਪਿੰਡ 'ਚ ਆ ਕੇ ਦਬਾਅ ਪਾਉਣੇ ਤੁਸੀਂ ਤਾਂ।
ਕਿਵੇਂ ਦੱਸੋ? ਹਾਂ ਦੱਸ ਕਾਕੇ, ਇੱਕ ਮਿੰਟ, ਪੁੱਛ ਲੈ ਪਤਾ ਕੀ ਕਹਿੰਦੇ, ਦੱਸੀ ਕੀ ਕਹਿੰਦੇ?
ਦਸ ਮਿੰਟਾਂ ਹੋਈ ਜਾਂਦੀਆਂ ਜੀ।
ਹਾਂ ਨਹੀਂ, ਅਨਾਉਂਸਮੈਂਟ ਤੱਕ ਜਿਹਦੀ ਪਹਿਲਾਂ ਗੱਲ ਕੀਤੀ, ਉਹ ਦੱਸੀ ਕੀ ਕਹਿੰਦਾ ਸੀਗਾ?
ਤੁਸੀਂ ਆਹ ਕਹਿਣਾ ਟਰਾਲੀ ਪਿੱਛੇ ਹਟਾਉਣੀ ਹੈ ਜੀ।
ਹੁਣ ਹੁਣ ਕਿਉਂ ਲੁਕਦਾ?
ਨਹੀਂ
ਮੈਨੂੰ ਇੱਥੇ ਆ ਕੇ ਗੱਲ ਕਰ ਸਿੱਧੀ।
ਇਹ ਲੁਕਣ ਵਾਲੀ ਤਾਂ ਕੋਈ ਗੱਲ ਨਹੀਂ ਜੀ,
ਹਾਂ ਫਿਰ ਗੱਲ ਕਰੇ ਨਾ, ਹੁਣ ਸਿੱਧੀ ਗੱਲ ਕਰੇ ਨਾ, ਕੀ ਕਹਿੰਦਾ ਹੈ?
ਸਿੱਧੀ ਗੱਲ ਹੀ ਕਰ ਰਹੇ ਹਾਂ ਜੀ, ਲੁਕਣ ਵਾਲੀ ਕੀ ਗੱਲ ਹੈ?
ਫਿਰ ਇਹ ਗੱਲ ਐ ਥੋੜੀ ਹੈਗਾ।
ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ, ਇਸ ਪ੍ਰਸ਼ਾਸਨ ਮੁਰਦਾਬਾਦ। ਤੁਸੀਂ ਪਰਵਾਹ ਨਹੀਂ ਨਹੀਂ ਚੱਲੇਗੀ, ਨਹੀਂ ਕਰਦੀ, ਨਹੀਂ ਚੱਲੇਗੀ।
ਇੱਥੋਂ ਦਾ ਘਟੀਆ ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਠੀਕ ਹੈ ਜੀ, thank you.
ਧੰਨਵਾਦ। ਕੋਈ ਗੱਲ, ਤੁਸੀਂ ਕਹਿਤੀ ਗੱਲ ਠੀਕ।